ਕੇਂਦਰ ਸਰਕਾਰ ਨੇ ਇੱਕ ਵੱਡਾ ਫੈਸਲਾ ਲਿਆ ਹੈ। ਇਹ ਫੈਸਲਾ ਬਕਾਇਦਾ ਚਿੱਠੀ ਪੱਤਰ ਜਾਰੀ ਕਰਕੇ ਲਿਆ ਗਿਆ ਹੈ। 9 ਜੁਲਾਈ 2024 ਨੂੰ ਇਹ ਚਿੱਠੀ ਪੱਤਰ ਜਾਰੀ ਹੁੰਦਾ ਹੈ, ਜਿਹੜਾ ਕਿ ਪਹਿਲਾਂ ਜਨਤਕ ਤੌਰ ਤੇ ਸਾਹਮਣੇ ਨਹੀਂ ਆਉਂਦਾ, ਤੇ ਅੱਜ ਇਸ ਦੀ ਚਰਚਾ ਹੋਣ ਲੱਗੀ ਹੈ ਕਿਉਂਕਿ ਕੇਂਦਰ ਸਰਕਾਰ ਨੇ ਜਿਹੜਾ ਫੈਸਲਾ ਲਿਆ ਹੈ, 58 ਸਾਲ ਪੁਰਾਣਾ ਬੈਨ ਹਟਾ ਦਿੱਤਾ ਗਿਆ। ਕਿਸ ਤੋਂ? RSS ਤੋਂ। RSS ਕੌਣ ਹੈ? ਜਿੱਥੋਂ ਬੀਜੇਪੀ ਪਾਰਟੀ ਨਿਕਲੀ ਹੈ ਉਹ ਸੰਸਥਾ। ਤਾਂ Rashtriya Swayamsevak Sangh ਹੈ ਜਿਹੜਾ, ਉਸ ਦੇ ਉੱਤੇ ਜਿਹੜੀਆਂ ਗਤੀਵਿਧੀਆਂ ਹੁੰਦੀਆਂ ਨੇ ਉਸ ਦੇ ਵਿੱਚ ਸਰਕਾਰੀ ਮੁਲਾਜ਼ਮ ਹਿੱਸਾ ਲੈ ਸਕਣਗੇ। ਤਾਂ ਸਰਕਾਰੀ ਮੁਲਾਜ਼ਮ ਹਿੱਸਾ ਲੈ ਸਕਣਗੇ, ਇਸ ਦੇ ਲਈ ਬੈਨ ਹਟਾ ਦਿੱਤਾ ਗਿਆ ਔਰ ਕੇਂਦਰ ਸਰਕਾਰ ਨੇ ਫੈਸਲਾ ਲਿਆ, ਕਿਉਂਕਿ ਭਾਜਪਾ ਦੇ ਉੱਤੇ ਬਾਕੀ ਜਿਹੜੀਆਂ ਵਿਰੋਧੀ ਪਾਰਟੀਆਂ ਨੇ ਵੀ ਦੋਸ਼ ਲਾਉਂਦੀਆਂ ਰਹੀਆਂ ਕਿ ਇਹਨਾਂ ਨੇ ਇੱਕ ਫਿਰਕੇ ਨੂੰ ਅੱਗੇ ਵਧਾਉਣ ਦਾ ਏਜੰਡਾ ਚਲਾਇਆ, ਹਮੇਸ਼ਾ ਧਰਮ ਦੀ ਰਾਜਨੀਤੀ ਕੀਤੀ ਹੈ ਤੇ RSS ਦਾ ਜਿਹੜਾ ਸੁਪਨਾ ਕੀ ਹੈ, ਹਿੰਦੂ ਰਾਸ਼ਟਰ ਬਣਾਉਣ ਦਾ। ਤੇ ਵਾਰ-ਵਾਰ ਚਾਹੇ ਉਸ ਦੇ ਵਿੱਚ ਕਿਸੇ ਵੀ ਹਿੰਦੂ ਵੀਰ ਦਾ ਭਲਾ ਹੋਵੇ ਨਾ ਹੋਵੇ, ਹਿੰਦੂ ਪਰਿਵਾਰ ਦਾ ਭਲਾ ਹੋਵੇ ਨਾ ਹੋਵੇ, ਪਰ ਇਸ ਏਜੰਡੇ ਦੇ ਤਹਿਤ ਘੱਟ ਗਿਣਤੀਆਂ ਦੇ ਉੱਤੇ ਜ਼ੁਲਮ ਕਰਨ ਦਾ ਦੋਸ਼ ਹਮੇਸ਼ਾ ਹੀ ਵਿਰੋਧੀ ਧਿਰ ਲਾਉਂਦੀ ਰਹੀ ਹੈ। ਤਾਂ ਹੁਣ ਕੇਂਦਰ ਸਰਕਾਰ ਨੇ, ਜਿਹੜਾ ਕਿ ਕਾਂਗਰਸ ਦੀ ਸਰਕਾਰ ਨੇ 1966 ਦੇ ਵਿੱਚ ਬੈਨ ਲਗਾ ਦਿੱਤਾ ਸੀ RSS ਦੇ ਉੱਤੇ ਕਿ ਜਿਹੜੇ ਸਰਕਾਰੀ ਮੁਲਾਜ਼ਮ ਉਹ ਕਿਸੇ ਵੀ ਵਿਭਾਗ ਨਾਲ ਸੰਬੰਧਿਤ ਕਿਉਂ ਨਾ ਹੋਣ, ਚਾਹੇ ਸੂਬਾ ਪੱਧਰ ਤੇ ਨੌਕਰੀ ਕਰਦੇ ਨੇ ਜਾਂ ਸੈਂਟਰ ਪੱਧਰ ਤੇ, ਉਹ RSS ਦੀਆਂ ਗਤੀਵਿਧੀਆਂ 'ਚ ਹਿੱਸਾ ਨਹੀਂ ਲੈਣਗੇ। ਇਹ ਗੱਲ ਜਿਹੜੀ ਹੈ ਕਹੀ ਗਈ ਸੀ, ਉਦੋਂ ਫੈਸਲਾ ਲਿਆ ਗਿਆ ਸੀ ਬਕਾਇਦਾ, ਪਰ ਉਸ ਫੈਸਲੇ ਨੂੰ ਹੁਣ ਬਦਲ ਦਿੱਤਾ ਗਿਆ। ਕੇਂਦਰ ਸਰਕਾਰ ਨੇ ਬਦਲਿਆ ਕਿ RSS ਦੀ ਕੋਈ ਗਤੀਵਿਧੀ ਹੁੰਦੀ ਹੈ ਤਾਂ ਉਸ ਦੇ ਵਿੱਚ ਸਰਕਾਰੀ ਮੁਲਾਜ਼ਮ ਆਪਣੀ ਇੱਛਾ ਦੇ ਮੁਤਾਬਕ ਜਾ ਸਕਦਾ ਹੈ। ਤਾਂ ਉਹ ਇੱਕ ਚਿੱਠੀ, ਜਿਹੜਾ ਮੈਮੋਰੰਡਮ ਹੈ, ਆਫਿਸ ਮੈਮੋਰੰਡਮ ਦਿੱਤਾ ਗਿਆ, ਸਾਰੇ ਵਿਭਾਗਾਂ ਨੂੰ ਨੱਥੀ ਕਰ ਦਿੱਤਾ ਗਿਆ, ਭੇਜ ਦਿੱਤਾ ਗਿਆ ਕੇਂਦਰ ਸਰਕਾਰ ਦੇ ਵੱਲੋਂ ਕਿ ਸਾਰੇ ਜਿੰਨੇ ਹੀ ਮੰਤਰਾਲੇ ਨੇ, ਜਿੰਨੇ ਮਹਿਕਮੇ ਨੇ, ਜਿੰਨੇ ਵਿਭਾਗ ਨੇ, ਉਹਨਾਂ ਸਾਰਿਆਂ ਨੂੰ ਉਹ ਚਿੱਠੀ ਭੇਜ ਦਿੱਤੀ ਗਈ ਹੈ। Deputy Speaker of Government of India Vimal ਦੇ ਨਾਮ ਤੋਂ ਇਹ ਚਿੱਠੀ ਆ ਜਿਹੜੀ ਦਸਤਖਤ ਦੇ ਤਹਿਤ ਜਾਰੀ ਹੋਈ ਹੈ 9 ਜੁਲਾਈ 2024 ਨੂੰ, ਜਿਸ ਦੇ ਵਿੱਚ ਸਬਜੈਕਟ ਲਿਖਿਆ ਗਿਆ ਕਿ participation of the government servants in the activities of RSS regarding, ਕਿ RSS ਦੀਆਂ ਗਤੀਵਿਧੀਆਂ ਦੇ ਵਿੱਚ ਕੋਈ ਵੀ ਸ਼ਾਮਲ ਹੋ ਸਕਦਾ ਹੈ। ਇੱਥੇ ਦੱਸ ਦਈਏ ਕਿ ਜਿਹੜਾ Rashtriya Swayamsevak Sangh ਹੈ, ਉਸ ਦੀਆਂ ਜਿਹੜੀਆਂ ਗਤੀਵਿਧੀਆਂ ਨੇ ਉਸ ਦੇ ਉੱਤੇ ਬੈਨ ਲੱਗਿਆ ਸੀ 30/11/1966 ਨੂੰ। ਤਾਂ 30 ਨਵੰਬਰ 1966 ਨੂੰ ਇਹ ਜਦੋਂ ਕਾਂਗਰਸ ਸੱਤਾ ਦੇ ਵਿੱਚ ਸੀ ਉਦੋਂ ਇਹ ਬੈਨ ਲੱਗਦਾ ਹੈ। ਇਸੇ ਫੈਸਲੇ ਨੂੰ ਅੱਗੇ ਕੰਟੀਨਿਊ ਰੱਖਿਆ ਜਾਂਦਾ ਹੈ 25/7/1970 ਦੇ ਵਿੱਚ ਤੇ 28/10/1980 ਦੇ ਵਿੱਚ ਵੀ ਇਸੇ ਨੂੰ ਰੱਖਿਆ ਜਾਂਦਾ, ਉਸੇ ਤਰੀਕੇ ਦੇ ਨਾਲ ਹੀ ਜਾਰੀ। ਉਸ ਫੈਸਲੇ ਨੂੰ ਬਦਲ ਦਿੱਤਾ ਹੈ। 58 ਸਾਲ ਪਹਿਲਾਂ ਜਿਹੜਾ ਬੈਨ ਲੱਗਦਾ, ਜਿਹੜਾ ਕਿ ਕੰਟੀਨਿਊਟੀ ਦੇ ਵਿੱਚ, ਲਗਾਤਾਰਤਾ ਦੇ ਵਿੱਚ ਲੱਗਿਆ ਹੋਇਆ ਸੀ, ਤੇ ਉਹ ਹੁਣ ਕੇਂਦਰ ਸਰਕਾਰ ਨੇ ਹਟਾ ਦਿੱਤਾ ਹੈ ਤੇ ਜਿਹੜੇ ਸਰਕਾਰੀ ਮੁਲਾਜ਼ਮ ਨੇ, ਸਰਕਾਰੀ ਕਰਮਚਾਰੀ ਨੇ, ਉਹ ਹੁਣ ਹਿੱਸਾ ਲੈ ਸਕਣਗੇ, ਰਾਹ ਖੋਲ ਦਿੱਤਾ ਗਿਆ। ਤਾਂ ਇਸ ਫੈਸਲੇ ਨੂੰ ਲੈ ਕੇ ਸੁਭਾਵਕ ਜਿਹੀ ਗੱਲ ਹੈ ਕਿ ਜਿਨ੍ਹਾਂ ਨੂੰ ਭਾਜਪਾ ਦੀ ਨੀਤੀ ਜਾਂ ਭਾਜਪਾ ਦੀਆਂ ਨੀਤੀਆਂ ਪਸੰਦ ਨਹੀਂ ਹਨ, ਨੀਅਤ ਪਸੰਦ ਨਹੀਂ, ਉਹ ਇਸ ਗੱਲ ਦਾ ਵਿਰੋਧ ਜ਼ਰੂਰ ਕਰਨਗੇ। ਸਰਕਾਰੀ ਮੁਲਾਜ਼ਮ ਜਾਂ ਸਰਕਾਰੀ ਕਰਮਚਾਰੀ ਇਸ ਬਾਰੇ ਕੀ ਸੋਚਦੇ ਨੇ, ਉਹ ਵੀ ਜਦੋਂ ਉਹਨਾਂ ਨੂੰ ਇਹ ਪੱਤਰ ਮਿਲਿਆ ਹੋਵੇਗਾ ਉਹ ਵੀ ਹੈਰਾਨ ਹੋਏ ਹੋਣਗੇ ਕਿ ਕਿਵੇਂ ਇੱਕ ਖਾਸ ਜਥੇਬੰਦੀ ਦੀਆਂ ਗਤੀਵਿਧੀਆਂ ਦੇ ਵਿੱਚ ਹਿੱਸਾ ਲੈਣ ਦੇ ਲਈ ਸਰਕਾਰੀ ਮੁਲਾਜ਼ਮਾਂ ਨੂੰ ਖੁੱਲ੍ਹ ਦੇ ਦਿੱਤੀ ਗਈ ਹੈ। ਹਾਲਾਂਕਿ ਕੋਈ ਵੀ ਪੋਲੀਟੀਕਲ ਪਾਰਟੀ ਹੋਵੇ ਜਾਂ ਕੋਈ ਇਸ ਤਰ੍ਹਾਂ ਦੀ ਸੰਸਥਾ ਜਿਸ ਦਾ ਸਿੱਧਾ ਜਾਂ ਅਸਿੱਧੇ ਤੌਰ ਤੇ ਪੋਲੀਟੀਕਲ ਪਾਰਟੀ ਨਾਲ ਸੰਬੰਧ ਹੋਵੇ, ਉਸ ਦੇ ਉੱਤੇ ਗਤੀਵਿਧੀਆਂ ਤੇ ਕੋਈ ਵੀ ਸਰਕਾਰੀ ਮੁਲਾਜ਼ਮ ਹਿੱਸਾ ਲੈਂਦਾ ਤੇ ਉਸ ਦੇ ਖਿਲਾਫ ਸ਼ਿਕਾਇਤ ਕਰ ਦਿੱਤੀ ਜਾਂਦੀ ਹੈ। ਇੱਥੋਂ ਤੱਕ ਕਿ ਕੋਈ ਆਂਗਣਵਾੜੀ ਵਰਕਰ ਹੀ ਕਿਉਂ ਨਾ ਹੋਵੇ, ਜੇਕਰ ਉਹ ਵੀ ਸਰਕਾਰੀ ਪੋਲੀਟੀਕਲ ਗਤੀਵਿਧੀਆਂ ਦੇ ਵਿੱਚ ਹਿੱਸਾ ਲਵੇਗਾ ਤਾਂ ਉਸ ਦੇ ਖਿਲਾਫ ਵੀ ਕਾਰਵਾਈ ਕਰਨ ਦੀਆਂ ਗੱਲਾਂ ਕਈ ਸਾਹਮਣੇ ਆਉਂਦੀਆਂ ਨੇ। ਸੂਬਾ ਸਰਕਾਰ ਵੀ ਇਸ ਤੇ ਫੈਸਲਾ ਲੈ ਲੈਂਦੀਆਂ ਨੇ, ਕੇਂਦਰ ਸਰਕਾਰ ਵੀ। ਪਰ RSS ਦੀਆਂ ਗਤੀਵਿਧੀਆਂ ਦੇ ਵਿੱਚ ਹੁਣ ਖਾਸ ਤੌਰ ਦੇ ਉੱਤੇ ਹਿੱਸਾ ਲੈਣ ਦੀ ਖੁੱਲ੍ਹ ਕੇਂਦਰ ਸਰਕਾਰ ਨੇ ਦੇ ਦਿੱਤੀ ਹੈ। ਤੇ ਸੱਤਾ ਦੇ ਵਿੱਚ ਕੌਣ ਹੈ? NDA। ਤੇ NDA ਦੇ ਵਿੱਚ ਬਹੁਮਤ ਸਭ ਤੋਂ ਵੱਧ ਸੀਟਾਂ ਕਿਸ ਕੋਲ ਨੇ? ਭਾਜਪਾ ਕੋਲ। ਤਾਂ ਭਾਜਪਾ ਦੇ ਏਜੰਡੇ ਦੀ ਗੱਲ ਜਦੋਂ ਵਾਰ-ਵਾਰ ਕੀਤੀ ਜਾਂਦੀ ਹੈ ਤਾਂ ਉਸੇ ਦੇ ਤਹਿਤ ਹੀ ਉਹਨਾਂ ਨੇ ਫੈਸਲਾ ਲੈ ਲਿਆ। ਦੇਖਦੇ ਹਾਂ ਕਿ ਆਪੋਜੀਸ਼ਨ ਇਸ ਫੈਸਲੇ ਨੂੰ ਕਿਵੇਂ ਦੇਖਦੀ ਹੈ ਔਰ ਤੁਹਾਨੂੰ ਇਸ ਫੈਸਲੇ ਦੇ ਬਾਰੇ ਤੁਹਾਡਾ ਕੀ ਮੰਨਣਾ ਹੈ, ਤੁਹਾਡਾ ਕੀ ਵਿਚਾਰ ਹੈ, ਆਪਣੇ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ। ਫਿਲਹਾਲ ਕੇਂਦਰ ਸਰਕਾਰ ਨੇ, ਮੋਦੀ ਸਰਕਾਰ ਨੇ RSS ਦੀਆਂ ਗਤੀਵਿਧੀਆਂ ਦੇ ਵਿੱਚ ਸਰਕਾਰੀ ਮੁਲਾਜ਼ਮਾਂ ਨੂੰ ਹਿੱਸਾ ਲੈਣ ਦੀ ਖੁੱਲ੍ਹ ਦੇ ਦਿੱਤੀ ਹੈ ਤੇ 58 ਸਾਲ ਪਹਿਲਾਂ ਲੱਗਿਆ ਬੈਨ ਹਟਾ ਦਿੱਤਾ ਹੈ।